ਸੰਗਤ ਜੀ, ਆਪਾਂ ਰਾਗਮਾਲਾ ਦੀ ਸੰਥਿਆ ਕਰ ਰਹੇ ਹਾਂ ਤੇ ਪਹਿਲਾਂ ਇੱਕ ਭਾਗ ਵਿੱਚ ਆਪਾਂ ਸੰਥਿਆ ਕਰ ਲਈ ਸੀ। ਦੂਜੇ ਪਾਠ ਵਿੱਚ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਪੰਕਤੀ ਆਉਂਦੀ ਹੈ ਪੁਨ ਆਇਓ ਹਿੰਡੋਲ, ਇੱਥੇ ਵਿਸਰਾਮ ਹੈ। ਪੰਚ ਨਾਰ ਸੰਗ ਅਸ਼ਟ ਸੁਤ, ਆਇਓ ਉਚਾਰਨ ਕਰਨਾ ਹੈ, ਹਿੰਡੋਲ ਤੇ ਵਿਸਰਾਮ ਹੈ। ਉੱਠ ਹੈ ਤਾਨ ਕਲੋਲ, ਕਲੋਲ ਤੇ ਵਿਸਰਾਮ ਹੈ। ਗਾਇਨ ਤਾਰ ਮਿਲਾਵਹੀ, ਤੇ ਲੰਗੀ, ਤੇ ਲੰਗੀ ਤੇ ਵਿਸਰਾਮ ਹੈ। ਦੇਵ ਕਰੀ ਆਈ ਬਸੰਤੀ, ਇੱਥੇ ਵਿਸਰਾਮ ਹੈ। ਸੰਦੂਰ ਸੁਹਾਈ, ਸੰਦੂਰ ਦੱਦੇ ਦੇ ਲੈਂਕੜ ਦੂਰ, ਇਸ ਤਰ੍ਹਾਂ ਬੋਲਣਾ ਹੈ। ਸਰਸ ਅਹੀਰੀ, ਅਹੀਰੀ ਤੇ ਵਿਸਰਾਮ ਹੈ। ਲੈ ਭਾਰਜਾ, ਸੰਗ ਲਾਈ, ਲਾਈ ਤੇ ਵਿਸਰਾਮ। ਪਾਂਚੋ, ਪਾਂਚੋ ਆਰਜਾ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੁਰਮਾਨੰਦ ਇਕੱਠੇ ਪੜ੍ਹਨਾ ਹੈ, ਸੁਰਮਾਨੰਦ ਇੱਥੇ ਵਿਸਰਾਮ ਹੈ। ਭਾਸਕਰ ਆਏ, ਭਾਸਕਰ ਇਕੱਠਾ ਹੀ ਪਾਠ ਹੈ। ਚੰਦਰ ਬਿੰਬ, ਇਹ ਇਕੱਠੇ ਪੜ੍ਹਨਾ, ਚੰਦਰ ਬਿੰਬ।
ਚੰਦਰ ਬਿੰਬ।
ਹਾਂ, ਮੰਗਲਨ, ਇਹ ਇਕੱਠੇ ਪੜ੍ਹਨਾ ਹੈ।
ਠੀਕ ਹੈ ਜੀ।
ਸੁਹਾਏ, ਸਰਸ ਬਾਣ, ਇਹ ਵੀ ਇਕੱਠਾ ਪੜ੍ਹਨਾ ਹੈ, ਇੱਥੇ ਵਿਸਰਾਮ ਹੈ। ਔ ਆਹੇ ਬਿਨੋਦਾ, ਗਾਵਹਿ, ਇੱਥੇ ਵਿਸਰਾਮ ਹੈ। ਸਰਸ ਬਸੰਤ ਕਮੋਦਾ, ਅਸ਼ਟ ਪੁੱਤਰ, ਪੁੱਤਰ ਤੇ ਵਿਸਰਾਮ ਹੈ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਇਹ ਮੈਂ ਇੱਥੇ ਬਿੰਦੀ ਤੋਂ ਰਹਿਤ ਉਚਾਰਨ ਕਰਨਾ ਹੈ। ਮੈਂ ਕਹੇ ਸਵਾਰੀ ਪੁੰਨ ਆਈ, ਆਈ ਤੇ ਵਿਸਰਾਮ ਹੈ। ਦੀਪਕ ਕੀ ਬਾਰੀ, ਕਸ਼ੇਲੀ, ਪਟ ਮੰਜਰੀ, ਪਟ ਮੰਜਰੀ ਤੇ ਵਿਸਰਾਮ ਹੈ, ਇਕੱਠੇ ਪੜ੍ਹਨਾ ਹੈ।
ਠੀਕ ਹੈ ਜੀ।
ਟੋਡੀ ਕਹੀ ਅਲਾਪ, ਕਾ ਮੋਦੀ ਔ ਗੂਜਰੀ, ਗੂਜਰੀ ਤੇ ਵਿਸਰਾਮ ਹੈ। ਗੁਜਰੀ ਨਹੀਂ ਪੜ੍ਹਨਾ, ਗੂਜਰੀ।
ਗੂਜਰੀ।
ਗੱਗੇ ਤੇ ਦਲੈਂਕੜਾ ਲੱਗੀ ਹੈ। ਸੰਗ ਦੀਪਕ ਕੇ ਥਾਪ, ਸੰਗ ਦੀਪਕ ਕੇ ਥਾਪ, ਇਹ ਵੱਖੋ ਵੱਖ ਪਾਠ ਨੇ, ਠੀਕ ਹੈ। ਇਕੱਠਾ ਕੋਈ ਕੋਈ ਉਚਾਰਨ ਨਹੀਂ ਕਰਨਾ, ਜਿੱਥੇ ਇਕੱਠਾ ਹੋਵੇਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ। ਕਾ ਲੰਕਾ ਕੁੰਤਲ, ਕੁੰਤਲ ਤੇ ਵਿਸਰਾਮ ਹੈ। ਔ ਰਾਮਾ, ਕਾ ਲੰਕਾ ਕੁੰਤਲ ਔ ਰਾਮਾ, ਰਾਮਾ। ਕਸ ਕਮਲ ਕੁਸਮ, ਇੱਥੇ ਵਿਸਰਾਮ ਲਾਉਣਾ ਹੈ। ਕਮਲ ਕੁਸਮ ਇਕੱਠਾ ਪੜ੍ਹਨਾ ਹੈ। ਚੰਪਕ ਕੇ ਨਾਮਾ, ਚੰਪਕ, ਹਾਂ, ਕੇ ਨਾਮਾ।
ਚੰਪਕ।
ਗੌਰਾ ਔ ਕਨਰਾ ਕਲਿਆਣਾ, ਗੌਰਾ ਇਸ ਨੂੰ ਪੜ੍ਹਨਾ ਹੈ, ਕਲਿਆਣਾ ਪੜ੍ਹਨਾ ਹੈ। ਕੱਕਾ ਲੱਲੇ ਸਿਹਾਰੀ ਐੜੇ ਕੰਨਾ ਨੰਨੇ ਕੰਨਾ, ਕਲਿਆਣਾ।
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 ਹਾਂ। ਅਸ਼ਟ ਪੁੱਤਰ, ਅਸ਼ਟ ਐੜਾ ਸੱਸਾ ਟੈਂਕਾ, ਸੱਸਾ ਪੂਰਾ ਉਚਾਰਨ ਹੋਵੇ, ਅਸ਼ਟ ਪੁੱਤਰ, ਪੁੱਤਰ ਤੇ ਵਿਸਰਾਮ ਹੈ। ਦੀਪਕ ਕੇ ਜਾਨਾ, ਸਭ ਮਿਲ, ਮਿਲ ਤੇ ਵਿਸਰਾਮ ਹੈ। ਸ੍ਰੀ ਰਾਗ ਇਕੱਠਾ ਉਚਾਰਨ ਕਰਨਾ ਹੈ। ਸ੍ਰੀ ਰਾਗ ਵੈ ਗਾਵਹਿ, ਵੈ ਅੱਡ ਉਚਾਰਨ ਕਰਨਾ ਹੈ। ਪਾਂਚੋ ਵਿਸਰਾਮ, ਸੰਗ ਬਰੰਗਨ ਲਾਵਹਿ, ਬਰੰਗਨ ਨੰਨੇ ਦੀ ਆਵਾਜ਼ ਉਚਾਰਨ ਹੋਵੇ।
ਠੀਕ ਹੈ।
ਬੈਰਾਰੀ, ਬੈਰਾਰੀ ਤੇ ਵਿਸਰਾਮ।
ਕਰਨਾਟੀ, ਕਰਨਾਟੀ ਇਕੱਠਾ ਪੜ੍ਹਨਾ ਹੈ। ਧਰੀ, ਕਰਨਾਟੀ ਧਰੀ। ਗਵਰੀ ਗਾਵਹਿ, ਇੱਥੇ ਵਿਸਰਾਮ ਹੈ। ਆਸਾਵਰੀ, ਆਸਾਵਰੀ ਨਹੀਂ ਪੜ੍ਹਨਾ ਇਹਨੂੰ, ਐੜਾ ਸੰਬੰਧਕ ਲਾ ਦੇਣਾ ਹੈ, ਆਸਾਵਰੀ।
ਆਸਾਵਰੀ।
ਹਾਂ, ਆਸਾਵਰੀ ਨਹੀਂ ਪੜ੍ਹਨਾ, ਆਸਾਵਰੀ ਪਾਠ ਪੜ੍ਹਨਾ ਹੈ। ਤੇ ਪਾਛੈ, ਤੇ ਪਾਛੈ ਇੱਥੇ ਵਿਸਰਾਮ ਹੈ, ਪਾਛੇ ਨਹੀਂ ਪੜ੍ਹਨਾ, ਪਾਛੈ।
ਪਾਛੈ।
ਹਾਂ, ਸਿੰਧਵੀ, ਸਿੰਧਵੀ ਉਚਾਰਨ ਕਰਨਾ, ਸਿੱਧ ਵੀ ਨਹੀਂ ਪੜ੍ਹਨਾ। ਸਿੰਧਵੀ ਇੱਥੇ ਟਿੱਪੀ ਲੱਗੀ ਹੈ। ਸਿੰਧਵੀ ਅਲਾਪੀ ਸ੍ਰੀ ਰਾਗ ਸਿਓ, ਸਿਓ ਤੇ ਵਿਸਰਾਮ ਹੈ, ਸਿਓ ਪੜ੍ਹਨਾ ਹੈ, ਸੌ ਨਹੀਂ ਪੜ੍ਹਨਾ। ਕਈ ਸੰਗਤਾਂ ਨੂੰ ਸੌ ਪੜ੍ਹ ਜਾਂਦੀਆਂ। ਸੱਸੇ ਸਿਹਾਰੀ ਊੜੇ ਔਂਕੜਾ, ਸਿਓ।
ਸਿਓ।
ਹਾਂ, ਪਾਂਚੋ ਥਾਪੀ, ਸਾਲੂ ਸਾਰਗ ਸਾਗਰਾ, ਇੱਥੇ ਵਿਸਰਾਮ ਹੈ।
ਠੀਕ ਹੈ।
ਔਰ ਗੋਂਡ ਗੰਭੀਰ, ਗੋਂਡ ਉਚਾਰਨ ਕਰਨਾ, ਇੱਥੇ ਬਿੰਦੀ ਲੱਗੀ ਹੈ, ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਇੱਥੇ ਵਿਸਰਾਮ ਹੈ। ਗੁੰਡ ਕੁੰਭ ਹਮੀਰ, ਗੁੰਡ ਕੁੰਭ ਹਮੀਰ। ਸਮਝ ਲੱਗੀ?
ਹਾਂਜੀ।
ਖਸ਼ਟਮ ਮੇਘ ਰਾਗ ਵੈ ਗਾਵਹਿ, ਖਸ਼ਟਮ ਤੇ ਵਿਸਰਾਮ ਹੈ। ਪਾਂਚੋ ਸੰਗ ਬਰੰਗਨ ਲਾਵਹਿ, ਪਾਂਚੋ ਤੇ ਵਿਸਰਾਮ ਹੈ। ਸੋਰਠ ਗੋੜ ਮਲਾਰੀ ਧੁਨੀ, ਗੋੜ ਤੇ ਵਿਸਰਾਮ ਹੈ, ਗੌੜ ਨਹੀਂ ਕਹਿਣਾ ਇਹਨੂੰ, ਗੌੜ ਪਿੱਛੇ ਪੜ੍ਹ ਗਏ, ਉੱਥੇ ਬਿੰਦੀ ਲੱਗੀ ਹੋਈ ਸੀ, ਇਹ ਬਿੰਦੀ ਤੋਂ ਰਹਿਤ ਹੈ। ਸੋਰਠ ਗੋੜ ਮਲਾਰੀ ਧੁਨੀ, ਇਹਨੂੰ ਧੁਨੀ ਨਹੀਂ ਕਹਿਣਾ, ਕਈ ਸੰਗਤਾਂ ਧੁਨੀ ਪੜ੍ਹ ਜਾਂਦੀਆਂ ਅਧਕ ਲਾ ਕੇ, ਇਹ ਪੋਲਾ ਉਚਾਰਨ ਕਰਨਾ ਧੁਨੀ।
ਧੁਨੀ।
ਹਾਂ, ਇਹ ਨਾਣਾ ਵੀ ਉਚਾਰਨ ਹੋਵੇ, ਇਹ ਵੀ ਧਿਆਨ ਰੱਖਣਾ ਹੈ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਧੁਨੀ।
ਧੁਨੀ।
ਹਾਂ, ਪੁੰਨ ਗਾਵਹਿ ਆਸਾ, ਆਸਾ ਤੇ ਵਿਸਰਾਮ ਹੈ। ਗੁਣ ਗੁਣੀ, ਇਹ ਵੀ ਧਿਆਨ ਦੇਣਾ, ਇੱਥੇ ਗੁਣੀ ਨਹੀਂ ਪੜ੍ਹ ਜਾਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਗੁਣ ਗੁਣੀ, ਗੁਣ ਗੁਣੀ ਨਹੀਂ ਪੜ੍ਹਨਾ, ਜੇ ਇਕੱਠਾ ਪੜ੍ਹ ਜੋ, ਇਹ ਵੱਖਰਾ ਵੱਖਰਾ ਹੈ। ਗੁਣ ਗੁਣੀ।
ਗੁਣ ਗੁਣੀ।
ਹਾਂ, ਉੱਚੈ, ਚੱਚੇ ਦਲਾਵਾ, ਊੜੇ ਦਲੈਂਕੜਾ, ਚੱਚੇ ਦਲਾਵਾ, ਉੱਚੈ।
ਉੱਚੈ।
ਹਾਂ, ਉੱਚੈ ਸੁਰ, ਸੁਰ ਤੇ ਵਿਸਰਾਮ ਹੈ। ਸੂਹੋ, ਸੂਹੋ।
ਸੂਹੋ।
ਹਾਂ, ਪੁੰਨ ਕੀਨੀ ਮੇਘ ਰਾਗ ਸਿਓ, ਸਿਓ ਤੇ ਵਿਸਰਾਮ। ਪਾਂਚੋ ਚੀਨੀ ਬੈਰਾ ਧਾਰ ਗੱਜ ਧਾਰ, ਗੱਜ ਧਾਰ ਤੇ ਵਿਸਰਾਮ ਹੈ। ਬੈਰਾ ਧਾਰ ਇਕੱਠਾ ਹੀ ਪੜ੍ਹਨਾ ਹੈ, ਬੈਰਾ ਧਾਰ ਗੱਜ ਧਾਰ। ਕੇ ਦਾਰਾ ਜਬਲੀ ਧਾਰ, ਜਬਲੀ ਧਾਰ ਪੜ੍ਹਨਾ ਇੱਥੇ, ਇਕੱਠਾ ਹੀ ਉਚਾਰਨ ਕਰਨਾ ਹੈ। ਜਬਲੀ ਧਾਰ ਨਟ, ਨਟ ਤੇ ਵਿਸਰਾਮ ਹੈ। ਔ ਜਲ ਧਾਰਾ, ਜਲ ਧਾਰਾ ਇਕੱਠਾ ਪੜ੍ਹਨਾ ਹੈ।
ਪੁੰਨ ਗਾਵਹਿ ਸ਼ੰਕਰ ਔ ਸਿਆਮਾ, ਗਾਵਹਿ ਤੇ ਵਿਸਰਾਮ ਹੈ। ਸ਼ੰਕਰ ਔ ਸਿਆਮਾ, ਸ਼ੰਕਰ ਨਹੀਂ ਪੜਨਾ ਇਹਨੂੰ, ਸ਼ੰਕਰ ਪੜਨਾ, ਸੱਸੇ ਦੀ ਆਵਾਜ਼ ਉਚਾਰਨ ਹੋਵੇ। ਸ਼ੰਕਰ ਔ ਸਿਆਮਾ ਮੇਘ ਰਾਗ, ਇੱਥੇ ਵਿਸਰਾਮ ਹੈ। ਪੁੱਤਰਨ, ਜਲਦੀ ਦੇ ਨਾਲ ਪੜਨਾ ਹੈ, ਪੈਰ ਵਿੱਚ ਰਾਰਾ ਲਾ। ਹਾਂ, ਪੁੱਤਰਨ ਕੇ ਨਾਮਾ, ਪੁੱਤਰਨ ਕੇ ਨਾਮਾ, ਕੇ ਵੱਖਰਾ ਹੈ।
ਠੀਕ ਹੈ।
ਖਸਟ ਰਾਗ ਉਨ ਗਾਏ, ਗਾਏ ਤੇ ਵਿਸਰਾਮ ਹੈ। ਸੰਗ ਰਾਗਨੀ ਤੀਸ, ਰਾਗਨੀ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਤੀਸ ਸਭੈ ਪੁੱਤਰ ਰਾਗਨ ਕੇ, ਸਭੈ ਉਚਾਰਨ ਕਰਨਾ, ਸਭੈ ਨਹੀਂ ਪੜਨਾ। ਸਭੈ ਪੁੱਤਰ ਰਾਗਨ, ਰਾਗਨ ਪੜਨਾ। ਕਈ ਸੰਗਤਾਂ ਨੇ ਇੱਥੇ, ਇਹ ਗ੍ਰੰਥੀ ਸਿੰਘ ਵੀ ਕਈ ਵੀਰ ਭਰਾ ਨਾ, ਉਹ ਰਾਗਣ ਪੜ ਜਾਂਦੇ। ਰਾਗਣ, ਰਾਗਣ ਤਾਂ ਉਚਾਰਨ ਹੋਵੇਗਾ ਜਿੱਥੇ ਟਿੱਪੀ ਲੱਗੀ ਹੋਵੇਗੀ। ਉਹ ਜੇ ਟਿੱਪੀ ਨਾ ਹੋਵੇਗੀ ਫਿਰ ਰਾਗਣ ਬਣਦਾ, ਪਰ ਇੱਥੇ ਟਿੱਪੀ ਲੱਗੀ ਏ। ਰਾਗਨ,
ਰਾਗਨ।
ਹਾਂ, ਕੇ ਕੇ ਤੇ ਵਿਸਰਾਮ ਲਾਉਣਾ ਹੈ। ਅਠਾਰਾਂ ਹੈ ਦਸ ਵੀਹ, ਦਸ ਵੀਹ ਨਹੀਂ ਪੜਨਾ, ਵੱਖਰਾ ਵੱਖਰਾ। ਦਸ ਵੀਹ, ਅਠਾਰਾਂ ਹੈ ਦਸ ਵੀਹ। ਸਾਰੀ ਸਮਝ ਲੱਗੀ ਰਾਗਮਾਲਾ ਦੀ?
ਹਾਂਜੀ।
ਸਾਧ ਸੰਗਤ ਜੀ, ਰਾਗਮਾਲਾ ਦੀ ਆਪਾਂ ਸੰਥਿਆ ਸੰਪੂਰਨ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।